ਪਿਛਲੇ ਸਾਲ ਸਰਹਿੰਦ ਕਨਾਲ ਨੂੰ ਲੈ ਕੇ ਇੱਕ ਬੜਾ ਵਿਵਾਦ ਖੜਾ ਹੋਇਆ ਸੀ ਕਿ ਦੋਰਾਹਾ ਦੇ ਕੋਲੋਂ ਇਸ ਨਹਿਰ ਦੇ ਵਿੱਚ ਪਾੜ ਪੈ ਜਾਣ ਕਰਕੇ ਕਈ ਪਿੰਡਾਂ ਨੂੰ ਖਤਰਾ ਪੈਦਾ ਹੋ ਗਿਆ ਸੀ, ਪਰੰਤੂ ਸਰਕਾਰ ਨੇ ਸਮੇਂ ਸਿਰ ਜਾਗਦਿਆਂ ਹੋਇਆਂ ਇਹਦੇ ਇੱਕ ਪ੍ਰੋਜੈਕਟ ਨੂੰ ਮਨਜ਼ੂਰੀ ਦਿੱਤੀ ਹੈ। ਔਰ ਪ੍ਰੋਜੈਕਟ ਕੀ ਹੈ, ਪ੍ਰੋਜੈਕਟ ਦੀ ਕਿੰਨਾ ਕਿੰਨੀ ਲਾਗਤ ਆਏਗੀ, ਪ੍ਰੋਜੈਕਟ ਕਿੱਥੋਂ ਲੈ ਕੇ ਕਿੱਥੇ ਸਮਾਪਤ ਹੋਏਗਾ, ਸਾਡੇ ਨਾਲ ਹਾਜ਼ਰ ਨੇ ਐਸ ਡੀ ਓ ਸਾਹਿਬ ਕਨਾਲ ਅ, ਸਾਡੇ ਨਾਲ ਹਾਜ਼ਰ ਨੇ। ਐਸ ਡੀ ਓ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਪ੍ਰੋਜੈਕਟ ਤੁਹਾਡਾ ਕਦੋਂ ਲਾਗੂ ਹੋਏਗਾ, ਇਹਦੀ ਕਿੰਨੀ ਮਨਜ਼ੂਰੀ ਆਈ ਹੈ ਤੇ ਕਿੰਨਾ ਇਹਦਾ ਬਜਟ ਹੈ?
ਸਾਡਾ ਜਿਹੜਾ ਪ੍ਰੋਜੈਕਟ ਹੈਗਾ ਸਰਹਿੰਦ ਕਨਾਲ ਦੇ ਜਿਹੜੇ ਜਿਹੜੇ ਕ੍ਰਿਟੀਕਲ ਪੁਆਇੰਟ ਨੇ, ਅਸੀਂ ਉਹਨਾਂ ਨੂੰ ਪੱਕਾ ਕਰਨ ਦੇ, ਉਹਦੀਆਂ ਸਾਈਡ ਪੱਕੀਆਂ ਕਰਨ ਵਾਸਤੇ ਤੇ ਕਿੱਥੇ ਜਿੱਥੇ ਆਪਣੀ ਜਿਵੇਂ ਵੀ ਸਾਡਾ ਡਿਜ਼ਾਈਨ ਫਾਈਨਲ ਹੋਊਗਾ, ਉਹਦੇ ਅਕੋਰਡਿੰਗਲੀ ਆਪਾਂ ਇੱਕ ਪ੍ਰੋਜੈਕਟ ਪਾਸ ਕਰਾਇਆ।
ਜੀ।
ਠੀਕ ਹੈ, ਉਹਦੀ ਲਾਗਤ ਲਗਭਗ ਪਚਾਨਵੇਂ ਕਰੋੜ ਆ।
ਜੀ।
ਠੀਕ ਹੈ ਜੀ, ਉਹਦੇ ਵਿੱਚ ਕੁਛ ਹਿੱਸਾ ਆਪਣਾ ਰਾਮਪੁਰ ਤੋਂ ਲੈ ਕੇ ਆਪਣੇ ਗੁਰਥਲੀ ਦੇ ਪੁਲ ਤੱਕ ਹੈਗਾ ਜਿਹੜਾ ਆਪਾਂ ਪੱਕਿਆ ਕਰਨਾ ਤੇ ਉਹਦੇ ਬੈਂਕ ਪ੍ਰੋਪਰ ਮੇਨਟੇਨ ਕਰਨੇ ਨੇ, ਤੇ ਕੁਛ ਆਪਣਾ ਚਮਕੌਰ ਸਾਹਿਬ ਵਾਲੇ ਪਾਸੇ ਹੈਗਾ ਤੇ ਕੁਛ ਰੋਪੜ ਦਾ ਹੈਗਾ।
ਸਰ, ਲੈਂਥ ਕਿੰਨੀ ਹੈ ਕੁੱਲ?
ਕੁੱਲ ਸਰਹਿੰਦ ਕਨਾਲ ਦੀ ਲੈਂਥ ਹੈਗੀ ਜ਼ੀਰੋ ਤੋਂ ਲੈ ਕੇ ਇੱਕ ਲੱਖ ਪਚਾਨਵੇਂ ਹਜ਼ਾਰ ਫੁੱਟ।
ਜੀ।
ਤੇ ਆਪਣੀ ਜਿਹੜੀ ਇੱਕ ਲੱਖ ਪਚਾਨਵੇਂ ਹਜ਼ਾਰ ਫੁੱਟ ਉਹ ਹੈਗਾ ਗੁਰਥਲੀ ਵਾਲਾ ਪੁਲ ਜਿਹਨੂੰ ਆਪਾਂ ਕਹਿ ਦਿੰਦੇ।
ਜੀ। ਤੇ ਸਰ, ਇਹਦਾ ਬਜਟ ਕਿੰਨਾ ਹੈ?
ਪਚਾਨਵੇਂ ਕਰੋੜ ਜੀ।
ਪਚਾਨਵੇਂ ਕਰੋੜ।
ਪਚਾਨਵੇਂ ਕਰੋੜ ਦਾ ਹੈਗਾ ਸਾਡਾ ਓਵਰਆਲ ਪ੍ਰੋਜੈਕਟ, ਤੇ ਬਾਕੀ ਜਿਸ ਤਰ੍ਹਾਂ ਹੀ ਫੰਡ ਅਰੇਂਜ ਹੁੰਦੇ ਨੇ, ਆਪਣਾ ਪ੍ਰੋਜੈਕਟ ਪਾਸ ਆ ਤੇ ਉਹਦਾ ਡਿਜ਼ਾਈਨ ਸਾਡਾ ਚੱਲ ਰਿਹਾ।
ਪੰਜਾਬ ਸਰਕਾਰ ਦੇ ਨਾਲ ਕੋਈ ਭਾਈਵਾਲੀ ਕਿਸੇ ਹੋਰ ਨੇ ਵੀ ਕੀਤੀ ਹੈ ਜੀ?
ਭਾਈਵਾਲੀ ਇਹ ਤਾਂ ਕੁਛ ਸਾਡਾ ਇਹਦਾ ਫੰਡਸ ਦਾ ਹੈਗਾ, ਬਾਕੀ ਜ਼ਿਆਦਾ ਇਹਦਾ ਸਰਕਾਰ ਦੱਸ ਸਕਦੀ ਹੈ ਜੀ। ਇਹਦਾ ਕੁਛ ਐਮ ਸੀ ਲੁਧਿਆਣੇ ਵੱਲੋਂ ਪਾਣੀ ਦਾ ਲੈਣ ਦਾ ਹੈਗਾ, ਢਾਈ ਸੌ ਕਿਊਸਿਕ ਉਹਨਾਂ ਨੇ ਪਾਣੀ ਪੀਣ ਨੂੰ ਲੈਣਾ ਸੀ, ਜਿਹਦੇ ਕਰਕੇ ਸਾਨੂੰ ਥੋੜ੍ਹੀ ਇਹਦੀ ਰੇਜ਼ਿੰਗ ਵਗੈਰਾ ਕਰਨੀ ਪੈਣੀ, ਇਹਦੀ ਕਪੈਸਿਟੀ ਇਨਹੈਂਸ ਕਰਨੀ ਪੈਣੀ ਹੈ।
ਸਰ, ਜਿਹੜੀ ਨਹਿਰ ਦੀ ਪੱਕੇ ਹੋਣ ਦੀ ਗੱਲ ਆ, ਇਹ ਕੰਕਰੀਟ ਪਾਇਆ ਜਾਏਗਾ ਜਾਂ ਇੱਟਾਂ ਲੱਗਣਗੀਆਂ ਜੀ?
ਇਹਦੇ ਕੁਛ ਹਿੱਸੇ ਵਿੱਚ ਜੀ ਅਸੀਂ ਪੱਥਰਾਂ ਦਾ ਕਰਾਂਗੇ ਜੀ।
ਅੱਛਾ।
ਉਹ ਸਾਡੇ ਡਿਜ਼ਾਈਨ, ਮੈਂ ਉਹੀ ਦੱਸ ਰਿਹਾ ਸੀਗਾ ਤੁਹਾਨੂੰ, ਸਾਡਾ ਡਿਜ਼ਾਈਨ ਅਸੀਂ ਅਪਰੂਵ ਕਰਾਉਂਦੇ ਹੈਗੇ। ਕੁਛ ਹਿੱਸਾ ਕਿਉਂਕਿ ਜਿੱਥੇ ਪ੍ਰੈਸ਼ਰ ਵੱਧ ਹੁੰਦਾ, ਢਾਹ ਲੱਗਣ ਦੀ ਸਾਡੀ ਜ਼ਿਆਦਾ ਉਹ ਹੁੰਦੀ, ਉੱਥੇ ਆਪਾਂ ਪੱਥਰਾਂ ਦਾ ਬਣਵਾ ਦਿੰਦੇ ਹਾਂ, ਤੇ ਬਾਕੀ ਜਿੱਥੇ ਥੋੜ੍ਹਾ ਹਿੱਸਾ ਆਪਾਂ ਨੂੰ ਠੀਕ ਰਹਿੰਦਾ, ਉਹ ਉੱਥੇ ਕੰਕਰੀਟ ਦਾ ਕਰਾਵਾਂਗੇ।
ਸਰ, ਪ੍ਰੋਜੈਕਟ ਕਦੋਂ ਸ਼ੁਰੂ ਹੋ ਜਾਏਗਾ?
ਪ੍ਰੋਜੈਕਟ ਸਾਡਾ ਬੰਦੀ ਦੇ ਜਿਸ ਤਰ੍ਹਾਂ ਸਾਨੂੰ ਬੰਦੀ ਮਿਲੂਗੀ ਸਰਹਿੰਦ ਕਨਾਲ ਦੀ, ਉਦੋਂ ਆਪਾਂ ਇਹਦਾ ਇਹਦੀ ਸਟਾਰਟ ਕਰਾਂਗੇ।
ਕੁਝ ਥਾਵਾਂ ਤੇ ਨਹਿਰ ਦੀ ਕੰਢੇ ਅ, ਕਮਜ਼ੋਰ ਸੀ, ਖਰੇ ਹੋਏ ਸੀਗੇ, ਉਹਨਾਂ ਬਾਰੇ ਕੀ ਕਹੋਗੇ?
ਜੀ। ਪਿਛਲੇ ਸਾਲ ਐਕਚੁਅਲੀ ਪਾਣੀ ਚੱਲਿਆ ਜ਼ਿਆਦਾ, ਕਪੈਸਿਟੀ ਤੋਂ ਜ਼ਿਆਦਾ ਚੱਲ ਗਿਆ ਹੈਗਾ। ਇਹਦਾ ਬਾਰਾਂ ਹਜ਼ਾਰ ਛੇ ਸੌ ਪੱਚੀ ਕਿਊਸਿਕ ਦੀ ਕਪੈਸਿਟੀ ਹੈਗੀ ਹੈ ਤੇ ਲਗਭਗ ਇਹ 'ਚ ਸਤਾਰਾਂ ਤੋਂ ਅਠਾਰਾਂ ਹਜ਼ਾਰ ਕਿਊਸਿਕ ਪਾਣੀ ਚੱਲਿਆ।
ਜੀ।
ਉਹ ਰੈਗੂਲੇਟ ਕਰਕੇ ਚਲੋ ਆਪਾਂ ਕਿਸੇ ਤਰੀਕੇ ਨਾਲ ਉਹ ਗਾਹਾਂ ਚਲਾ ਗਿਆ ਤੇ ਇੱਥੇ ਬਚਾਓ ਰਹਿ ਗਿਆ। ਓਵਰਫਲੋ ਕੀਤਾ ਜ਼ਰੂਰ ਪਾਣੀ, ਕਿਉਂਕਿ ਉਹਦਾ ਪਾਣੀ ਬਹੁਤ ਜ਼ਿਆਦਾ ਤੇ ਐਫ ਐਸ ਐਲ ਕ੍ਰੋਸ ਕਰ ਗਿਆ ਸੀਗਾ, ਤੇ ਉਹ ਜਿਹੜੇ ਬੈਂਕ ਕਰੇ ਤੇ ਆਪਾਂ ਉਹਨੂੰ ਦੇਖ ਕੇ ਹੀ ਆਪਾਂ ਇਹ ਪ੍ਰੋਜੈਕਟ ਤਿਆਰ ਕੀਤਾ ਸੀ।
ਅ, ਕੋਈ ਹੋਰ ਤੁਹਾਡੇ ਵੱਲੋਂ ਖਾਸ ਪ੍ਰੋ- ਇਸ ਪ੍ਰੋਜੈਕਟ ਦੇ ਨਾਲ ਲਾਗਤ ਕੋਈ ਗੱਲ ਹੋਵੇ?
ਬਸ ਇਹੀ ਹੈਗੀ ਹੈ ਜੀ, ਜਿਸ ਤਰ੍ਹਾਂ ਇਹ ਪਾਸ ਹੋਊਗਾ, ਜਿਸ ਤਰ੍ਹਾਂ ਆਪਾਂ ਨੂੰ ਪ੍ਰਵਾਨਗੀਆਂ ਮਿਲਣਗੀਆਂ ਫੰਡ ਵਗੈਰਾ ਦੀਆਂ, ਤੇ ਆਪਾਂ ਨਾਲ ਦੀ ਨਾਲ ਇਹਨੂੰ ਸ਼ੁਰੂ ਕਰਾਂਗੇ।
ਤੁਸੀਂ ਬਾਬਾ ਜੀ ਕੋਲ ਪੁੱਜੇ ਹੋ ਰਾਜਗੜ੍ਹ, ਉਹਨਾਂ ਵੱਲੋਂ ਕੀ ਸਹਾਇਤਾ ਕੀਤੀ ਹੈ?
ਜੀ। ਇਹਨਾਂ ਵੱਲੋਂ ਅ, ਪਿਛਲੇ ਸਾਲ ਵੀ ਸਾਡੀ ਬਹੁਤ ਸਹਾਇਤਾ ਕੀਤੀ ਗਈ ਸੀਗੀ ਜੀ। ਪਿਛਲੀ ਵਾਰ ਸਾਰੀ ਰਾਤ ਸਾਡੇ ਨਾਲ ਖੜੇ ਵੀ ਰਹੇ ਨੇ ਉੱਥੇ ਮੌਕੇ ਤੇ। ਬਾਬਾ ਜੀ ਦੇ ਸੰਗਤ ਵੀ ਨੇ ਵੀ ਬਹੁਤ ਸਾਡੀ ਹੈਲਪ ਕਰੀ ਹੈ, ਤੇ ਇਹਨਾਂ ਵੱਲੋਂ ਉਹੀ ਸੀ ਦਰਖਾਸਤ ਵੀ ਸੀਗੀ ਸਾਨੂੰ, ਸਾਡਾ ਸਾਨੂੰ ਆਸ਼ੀਰਵਾਦ ਵੀ ਇਹਨਾਂ ਦਾ ਵੀ ਇਹਦਾ ਧਿਆਨ ਰੱਖਿਆ ਜਾਵੇ, ਕਿਉਂਕਿ ਹੁਣ ਵੀ ਪੂਰੀ ਕਪੈਸਿਟੀ ਤੇ ਪਾਣੀ ਚੱਲ ਰਿਹਾ ਇਹਦਾ ਤੇ ਮੀਂਹ ਦੇ ਆਉਣ ਦਾ ਸੰਭਾਵਨਾ ਰਹਿੰਦੀ ਹੈ, ਤੇ ਇਹਨਾਂ ਨੂੰ ਥੋੜ੍ਹਾ ਜਿਹਾ ਉਹੀ ਸੀਗਾ ਵੀ ਇਸ ਇਸ ਸਾਲ ਵੀ ਉਸ ਤਰ੍ਹਾਂ ਨਾ ਕੋਈ ਆਵੇ ਤੇ ਨਾ ਇਹਦਾ ਬਰੀਚ ਦਾ ਕੋਈ ਐਵੇਂ ਉਹ ਹੋਵੇ, ਤਾਂ ਉਹਨੂੰ ਆਪਾਂ ਬੇਸਿਕਲੀ ਉਹਨੂੰ ਪ੍ਰੋਟੈਕਟ ਕਰਨ ਵਾਸਤੇ ਹੀ ਆਪਾਂ ਇੱਥੇ ਪਹੁੰਚੇ ਸੀ।
ਸੋ ਦਰਸ਼ਕੋ, ਇਹ ਸਨ ਐਸਡੀਓ ਸਾਹਿਬ ਕਨਾਲ, ਜਿਨ੍ਹਾਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਜੋ ਇਹ ਨਹਿਰ ਕਨਾਲ ਦਾ ਪ੍ਰੋਜੈਕਟ ਹੈ, ਇਹ ਜਲਦੀ ਫੰਡਾਂ ਆਉਣ ਨਾਲ ਸ਼ੁਰੂ ਹੋ ਜਾਵੇਗਾ। ਜੋ ਕਿ ਜੋ ਨਹਿਰ ਪੱਕੀ ਕੀਤੀ ਜਾਣੀ ਆ, ਉਹਦੇ ਬਾਰੇ ਕਿੰਨਾ ਲਾਗਤ ਹੈ, ਕਿੰਨਾ ਬਜਟ ਹੈ, ਕਦੋਂ ਸ਼ੁਰੂ ਹੋਣਾ ਤੇ ਕਦੋਂ ਸਮਾਪਤ ਹੋਣਾ, ਇਹ ਤੁਹਾਡੇ ਲਈ ਇਹਨਾਂ ਨੇ ਸਾਂਝੀ ਕੀਤੀ ਹੈ। ਸੋ ਦੋਰਾਹਾ ਤੋਂ ਲਾਲ ਸਿੰਘ ਮੰਡ ਦੇ ਨਾਲ ਹਰੀਸ਼ ਕਪਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਐਸਡੀਓ ਸਾਹਿਬ ਨਹਿਰੀ ਮਹਿਕਮੇ ਵਾਲੇ ਬਾਬਾ ਜੀ ਕੋਲ ਪਹੁੰਚੇ ਸੀਗੇ, ਇਹ ਪਿਛਲੇ ਸਾਲ ਜਦ ਬਰਸਾਤ ਦਾ ਮੌਸਮ ਸੀਗਾ, ਤਕਰੀਬਨ ਇਹੀ ਦਿਨ ਸੀਗੇ, ਇੱਥੇ ਨਹਿਰ ਦਾ ਪਾਣੀ ਓਵਰਫਲੋ ਹੋ ਕੇ ਕੁਛ ਖੱਡਾਂ ਪੈ ਕੇ ਪਾਣੀ ਨਹਿਰ ਟੁੱਟਣ ਦਾ ਖਤਰਾ ਹੋ ਗਿਆ ਸੀ। ਪਿੰਡ ਵਿੱਚ ਅਨਾਉਂਸਮੈਂਟਾਂ ਹੋਈਆਂ, ਮਹਾਂਪੁਰਖ ਵੀ ਉਸੇ ਟਾਈਮ ਉੱਥੇ ਪਹੁੰਚੇ ਸੰਗਤ ਲੈ ਕੇ। ਮਹਾਂਪੁਰਖਾਂ ਨੇ ਸੰਗਤ ਦੇ ਸਹਿਯੋਗ ਨਾਲ ਨਹਿਰ ਦੇ ਥੈਲੇ ਭਰਵਾ ਕੇ ਹੋਰ ਮਿੱਟੀ ਦਾ ਇੰਤਜ਼ਾਮ ਕਰਾ ਕੇ ਲਵਾਇਆ, ਨਾਲ ਮਹਿਕਮੇ ਵਾਲਿਆਂ ਨੇ ਵੀ ਬਹੁਤ ਸਹਿਯੋਗ ਦਿੱਤਾ। ਉਸ ਸੰਬੰਧ ਵਿੱਚ ਫਿਰ ਬਾਬਾ ਜੀ ਐਸ ਡੀ ਸਾਹਿਬ ਨੂੰ ਬੁਲਾਇਆ ਸੀਗਾ ਵੀ ਇਹ ਜੋ ਨਹਿਰ ਦਾ ਕਿਨਾਰਾ ਵੀ ਇਹਦੇ ਵਿੱਚ ਇਹਨੂੰ ਜ਼ਰੂਰ ਕਿਸੇ ਦਾ ਹੱਲ ਕੀਤਾ ਜਾਵੇ, ਜਿਹਨੂੰ ਪੱਕਾ ਕੀਤਾ ਜਾਵੇ। ਇਹ ਮਹਾਂਪੁਰਖਾਂ ਨੇ ਇਸੇ ਕਰਕੇ ਇਹਨੂੰ ਇੱਥੇ ਬੁਲਾਇਆ ਸੀਗਾ। ਉਹਨਾਂ ਨੇ ਮਹਾਂਪੁਰਖਾਂ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਵੀ ਪਹਿਲਾਂ ਹੀ ਸਾਡਾ ਪ੍ਰੋਜੈਕਟ ਤਿਆਰੀ ਕੀਤੀ ਹੋਈ ਆ, ਉਹ ਤੁਹਾਨੂੰ ਪਹਿਲਾਂ ਵੀ ਦੱਸਿਆ ਇਹਨਾਂ ਨੇ ਵੀ ਸਾਡਾ ਪ੍ਰੋਜੈਕਟ ਤਿਆਰ ਆ, ਜਦ ਵੀ ਇਹ ਸਾਨੂੰ ਬੰ- ਨਹਿਰ ਦੀ ਬੰਦੀ ਆ ਗਈ ਅਤੇ ਪੈਸੇ ਦਾ ਪ੍ਰਬੰਧ ਹੋ ਗਿਆ, ਅਸੀਂ ਕੰਮ ਸ਼ੁਰੂ ਕਰਾ ਦੇਣਾ ਹੈ।